ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪਿਆਰੀ ਸਾਧ ਸੰਗਤ ਜੀ, ਆਪਾਂ ਤੁਹਾਡੇ ਨਾਲ ਡੇਲੀ ਪੋਹ ਦੇ ਇਤਿਹਾਸ ਦੀਆਂ ਵੀਡੀਓਜ਼ ਦੇ ਥਰੂ ਇਤਿਹਾਸ ਸਾਂਝਾ ਕਰਦੇ ਹਾਂ। ਸੋ 6 ਪੋਹ ਤੋਂ ਲੈ ਕੇ 9 ਪੋਹ ਤੱਕ ਸਾਡੇ ਚੈਨਲ ਤੇ ਵੀਡੀਓਜ਼ ਆ ਚੁੱਕੀਆਂ ਨੇਗੀਆਂ। ਇਤਿਹਾਸ ਨੂੰ ਤੁਸੀਂ ਵੱਧ ਤੋਂ ਵੱਧ ਪੜ੍ਹੋ ਤੇ ਆਪਣੇ ਬੱਚਿਆਂ ਨੂੰ ਪੜ੍ਹਾਓ ਤਾਂ ਕਿ ਹਰ ਘਰ ਤੱਕ ਇਹ ਇਤਿਹਾਸ ਪਹੁੰਚੇ। ਤੇ ਅੱਜ ਆਪਾਂ ਤੁਹਾਡੇ ਨਾਲ 10 ਪੋਹ ਦਾ ਇਤਿਹਾਸ ਸਾਂਝਾ ਕਰਾਂਗੇ ਕਿ 10 ਪੋਹ ਨੂੰ ਕਿਵੇਂ ਦੇਹਾਂ ਦਾ ਸੰਸਕਾਰ ਕੀਤਾ ਗਿਆ ਸੀਗਾ ਬੀਬੀ ਹਰਸ਼ਰਨ ਕੌਰ ਜੀ ਵੱਲੋਂ, ਤੇ ਫਿਰ ਉਹਨਾਂ ਨੂੰ ਵੀ ਸ਼ਹੀਦ ਕਰ ਦਿੱਤਾ ਸੀਗਾ ਮੁਗਲ ਫੌਜਾਂ ਵੱਲੋਂ। ਤੇ ਆਪਾਂ ਹੋਰ ਇਹਦੇ ਨਾਲ ਨਾਲ ਤੁਹਾਨੂੰ ਦੱਸਾਂਗੇ ਕਿ ਜਿਹੜੇ ਸਾਹਿਬਜ਼ਾਦਿਆਂ ਨੂੰ ਸਰਹੰਦ ਕਿਵੇਂ ਲਿਆਇਆ ਗਿਆ ਸੀਗਾ। ਸੋ ਅੱਜ 10 ਪੋਹ ਦਾ ਦਿਹਾੜਾ ਹੈ ਜੀ, ਤੇ ਆਪਾਂ ਸਾਰੇ ਇਸ ਬਾਰੇ ਜਾਣਦੇ ਹਾਂ। ਇਹ 10 ਪੋਹ ਦੇ ਇਤਿਹਾਸ ਨੂੰ ਵੀ ਆਪਾਂ ਤੁਹਾਡੇ ਨਾਲ ਤਿੰਨ ਹਿੱਸਿਆਂ ਦੇ ਵਿੱਚ ਸਾਂਝਾ ਕਰਾਂਗੇ। ਪਹਿਲੇ ਹਿੱਸੇ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਕਿ ਬੀਬੀ ਹਰਸ਼ਰਨ ਕੌਰ ਜੀ ਬਾਰੇ, ਤੇ ਦੂਸਰੇ ਹਿੱਸੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਕਿ ਮੋਰਿੰਡੇ ਕੋਤਵਾਲ ਤੋਂ ਸਰਹੰਦ ਛੋਟੇ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਗੁਜਰੀ ਜੀ ਨੂੰ ਕਿਵੇਂ ਲਿਆਂਦਾ ਗਿਆ, ਤੇ ਤੀਜੇ ਹਿੱਸੇ ਵਿੱਚ ਆਪਾਂ ਤੁਹਾਨੂੰ ਗੁਰੂ ਸਾਹਿਬ ਜੀ ਬਾਰੇ ਗੱਲ ਕਰਾਂਗੇ, ਗੁਰੂ ਗੋਬਿੰਦ ਸਿੰਘ ਜੀ ਬਾਰੇ। ਸੋ ਸਭ ਤੋਂ ਪਹਿਲਾਂ ਤਾਂ ਆਪਾਂ, ਕਿਉਂਕਿ ਬਹੁਤ ਇਤਿਹਾਸਕਾਰਾਂ ਨੇ ਹਰਸ਼ਰਨ ਕੌਰ ਜੀ ਬੀਬੀ ਵੱਲੋਂ, ਬੀਬੀ ਦਾ ਨਾਮ ਕਈ ਥਾਂ ਤੇ ਸ਼ਰਨ ਕੌਰ ਬੋਲਿਆ ਗਿਆ, ਕਈ ਥਾਂ ਤੇ ਹਰਸ਼ਰਨ ਕੌਰ ਬੋਲਿਆ ਗਿਆ, ਤਾਂ ਸੋ ਉਹਦਾ ਇੱਕ ਭੁਲੇਖਾ ਹੈਗਾ, ਉਹ ਆਪਾਂ ਪਹਿਲਾਂ ਦੂਰ ਕਰਦੇ ਹਾਂ। ਸੋ ਇਤਿਹਾਸ ਦੇ ਵਿੱਚ ਬੀਬੀ ਸ਼ਰਨ ਕੌਰ ਵੀ ਅਤੇ ਬੀਬੀ ਹਰਸ਼ਰਨ ਕੌਰ ਦੇ ਨਾਮ ਹਨ। ਬੀਬੀ ਜੀ ਇੱਕ ਹੀ ਹਨ, ਹਾਲਾਂਕਿ ਨਾਮ ਤਾਂ ਇੱਕ ਹੀ ਹਨ, ਸਾਨੂੰ ਸਮਝ ਲੈਣਾ ਚਾਹੀਦਾ ਹੈ। ਬੀਬੀ ਹਰਸ਼ਰਨ ਕੌਰ ਜੀ ਚਮਕੌਰ ਦੇ ਨੇੜੇ ਹੀ ਰਹਿਣ ਵਾਲੇ ਸਨ। ਬੀਬੀ ਜੀ ਨੂੰ ਪਤਾ ਤਾਂ ਸੀ ਕਿ ਇੱਥੇ ਘਮਸਾਣ ਦੀ ਜੰਗ ਮਚੀ ਸੀ। ਬੀਬੀ ਜੀ ਨੂੰ ਜਦੋਂ ਪਤਾ ਲੱਗਦਾ ਹੈ ਕਿ ਪੰਜ ਪਿਆਰਿਆਂ ਚੋਂ ਤਿੰਨ ਪਿਆਰੇ ਅਤੇ ਗੁਰੂ ਸਾਹਿਬ ਜੀ ਦੇ ਵੱਡੇ ਪੁੱਤਰ ਤੇ ਹੋਰ ਵੀ ਪਿਆਰੇ ਸਿੱਖ ਸ਼ਹੀਦ ਹੋ ਗਏ ਹਨ, ਇਸ ਗੁਰੂ ਦੀ ਧੀ ਦੇ ਮਨ 'ਚ ਉਹਨਾਂ ਦੀਆਂ ਪਵਿੱਤਰ ਦੇਹਾਂ ਨੂੰ ਸੰਭਾਲਣ ਦੀ ਵਿਚਾਰ ਆਈ। ਜੰਗ ਦੀ ਸਮਾਪਤੀ ਤੋਂ ਬਾਅਦ ਥੱਕੇ ਹਾਰੇ ਮੁਗਲ ਸੈਨਾ ਆਪਣੇ ਤੰਬੂਆਂ 'ਚ ਆਰਾਮ ਕਰ ਰਹੇ ਹਨ। ਬੀਬੀ ਜੀ ਨੇ ਬੜੀ ਦਲੇਰੀ ਤੇ ਬਹਾਦਰੀ ਦਾ ਸਬੂਤ ਦਿੰਦਿਆਂ ਜੰਗ ਦੇ ਮੈਦਾਨ ਵਿੱਚ ਪਹੁੰਚੇ। ਇੱਥੇ ਆ ਕੇ ਦੇਹਾਂ ਨੂੰ ਇਕੱਠਿਆਂ ਕੀਤਾ ਅਤੇ ਜੋ ਵੀ ਵਸਤੂਆਂ ਸਨ ਸੰਸਕਾਰ ਦੇ ਲਈ ਉਹ ਇਕੱਠੀਆਂ ਕੀਤੀਆਂ। ਸਭਨਾਂ ਨੂੰ ਇੱਕ ਜਗ੍ਹਾ ਰੱਖ ਕੇ ਅੰਗੀਠਾ ਸਜਾਇਆ ਅਤੇ ਸ਼ਹੀਦਾਂ ਦਾ ਬੜੇ ਅਦਬ ਨਾਲ ਸੰਸਕਾਰ ਕੀਤਾ ਗਿਆ। ਬਾਪੂ ਦੀ ਦਲੇਰ ਧੀ ਤਲਵਾਰ ਮਿਆਨ ਵਿੱਚੋਂ ਬਾਹਰ ਖਿੱਚ ਕੇ ਚਿਖਾ ਦੀ ਰਾਖੀ ਕਰਦੀ ਰਹੀ। ਅੱਗ ਦੇ ਭਾਂਬੜ ਜਦੋਂ ਮੱਚਦੇ ਹਨ ਤੇ ਮੁਗਲ ਫੌਜਾਂ ਸੁਚੇਤ ਹੁੰਦੀਆਂ ਹਨ ਤੇ ਅੰਗੀਠੇ ਵਾਲੀ ਜਗ੍ਹਾ ਕੋਲ ਪਹੁੰਚਦੀਆਂ ਹਨ।
ਸਿਪਾਹੀ ਪੁੱਛਦੇ ਹਨ ਬੀਬੀ ਹਰਸ਼ਰਨ ਕੌਰ ਨੂੰ ਕਿ ਕੀ ਹੋ ਰਿਹਾ ਹੈ, ਤੇ ਧੀ ਨੇ ਬੜੀ ਬੇਬਾਕੀ ਨਾਲ ਆਖਿਆ ਕਿ ਮੈਂ ਆਪਣੇ ਭਰਾਵਾਂ ਦਾ ਸੰਸਕਾਰ ਕਰ ਰਹੀ ਹਾਂ ਜ਼ਾਲਮੋ। ਇਹਨਾਂ ਜ਼ਾਲਮਾਂ ਨੇ ਬੀਬੀ ਹਰਸ਼ਰਨ ਕੌਰ ਜੀ ਨੂੰ ਘੇਰਾ ਪਾ ਲਿਆ। ਸਿੰਘਣੀ ਨੇ ਦਲੇਰੀ ਨਾਲ ਟਾਕਰਾ ਕੀਤਾ ਅਤੇ ਕੁਝ ਮੁਗਲ ਸਿਪਾਹੀ ਜ਼ਖਮੀ ਹੋਏ, ਕੁਝ ਮਾਰੇ ਗਏ। ਆਖਿਰ 'ਚ ਗੁਰੂ ਦੀ ਧੀ ਨੂੰ ਸਿਪਾਹੀਆਂ ਨੇ ਕਾਬੂ ਕਰ ਲਿਆ ਅਤੇ ਬਲਦੀ ਚਿਖਾ ਵਿੱਚ ਸੁੱਟ ਕੇ ਸ਼ਹੀਦ ਕਰ ਦਿੱਤਾ। ਧੰਨ ਗੁਰੂ ਦੀ ਧੀ, ਜਿਨ੍ਹਾਂ ਪਾਸੋਂ ਗੁਰੂ ਸਾਹਿਬ ਨੇ ਮਹਾਨ ਸੇਵਾ ਲਈ ਅਤੇ ਮਹਾਨ ਸ਼ਹੀਦਾਂ ਦੇ ਸਰੀਰਾਂ ਨੂੰ ਰੁਲਣ ਤੋਂ ਬਚਾ ਲਿਆ। ਇਸ ਅੰਗੀਠੇ ਵਾਲੀ ਥਾਂ ਉੱਤੇ ਗੁਰਦੁਆਰਾ ਸ੍ਰੀ ਕਤਲਗੜ੍ਹ ਸਾਹਿਬ, ਸ੍ਰੀ ਚਮਕੌਰ ਸਾਹਿਬ ਵਿਖੇ ਸੁਸ਼ੋਭਿਤ ਹੈ। ਹਰ ਸਾਲ ਇੱਥੇ ਪੋਹ ਦੇ ਮਹੀਨੇ ਵਿੱਚ ਭਾਰੀ ਸੰਗਤਾਂ ਦਾ ਇਕੱਠ ਹੁੰਦਾ ਹੈ। ਨਾਮ ਸਿਮਰਨ ਕਰਦੀਆਂ ਹਨ ਸੰਗਤਾਂ ਅਤੇ ਸੰਗਤਾਂ ਉਹਨਾਂ ਸਾਹਿਬਜ਼ਾਦਿਆਂ ਨੂੰ, ਮਹਾਨ ਸਿੱਖਾਂ ਨੂੰ, ਬੀਬੀ ਜੀ ਦੀ ਯਾਦ ਨੂੰ ਯਾਦ ਕਰਦੀਆਂ ਹਨ। ਬੀਬੀ ਹਰਸ਼ਰਨ ਕੌਰ ਜੀ ਦੀ ਮਹਾਨ ਸ਼ਹਾਦਤ ਨੂੰ ਕੋਟਨ ਕੋਟ ਵਾਰ ਪ੍ਰਣਾਮ। ਦੂਸਰੇ ਪਾਸੇ ਦੀ ਗੱਲ ਕਰਦੇ ਹਾਂ, ਅੱਜ ਦੇ ਦਿਹਾੜੇ 10 ਪੋਹ ਨੂੰ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਜਦੋਂ 9 ਪੋਹ ਨੂੰ ਗੰਗੂ ਪਾਪੀ ਖਬਰ ਦੇ ਕੇ ਕੋਤਵਾਲ ਪੁਲਿਸ ਨੂੰ ਜਦੋਂ ਖਬਰ ਦੇ ਕੇ ਗ੍ਰਿਫਤਾਰ ਕਰਵਾ ਦਿੰਦਾ ਹੈ ਤੇ 9 ਪੋਹ ਦੀ ਰਾਤ ਮਾਤਾ ਜੀ ਅਤੇ ਸਾਹਿਬਜ਼ਾਦੇ ਕੋਤਵਾਲ ਵਿਖੇ ਰਾਤ ਗੁਜ਼ਾਰਦੇ ਹਨ। ਇਹ ਗੰਗੂ ਗੁਰੂ ਘਰ ਦਾ ਰਸੋਈਆ ਵੀ ਦੱਸਿਆ ਜਾਂਦਾ ਹੈ। ਇਹ ਨਹੀਂ ਸੀ ਕਿ ਗੰਗੂ ਜਾਣਦਾ ਨਹੀਂ ਸੀ। ਉਹ ਚਾਹੁੰਦਾ ਤਾਂ ਚਾਹੇ ਜਿੰਨੇ ਦਿਨ ਮਰਜ਼ੀ ਰੱਖ ਸਕਦਾ ਸੀ ਘਰ ਵਿੱਚ, ਪਰ ਮਾਇਆ ਨੇ ਮਨ ਬੇਈਮਾਨ ਕਰ ਦਿੱਤਾ। ਸ਼ਹੀਦ ਹੋਣਾ ਹੀ ਇਸ ਤਰ੍ਹਾਂ ਸੀ, ਜੇਕਰ ਇਹ ਨਾ ਹੁੰਦਾ ਤਾਂ ਸਾਡੇ ਵਿੱਚ ਅੱਜ ਅਣਖਾਂ ਕਿਵੇਂ ਕਾਇਮ ਹੁੰਦੀਆਂ। ਗੁਰਸਿੱਖ ਪਿਆਰਿਓ, ਇਹਨਾਂ ਨੂੰ ਇੱਥੇ ਕੋਈ ਭੋਜਨ ਨਹੀਂ ਮਿਲਿਆ ਕਿਸੇ ਵੱਲੋਂ ਅਤੇ ਨਾ ਹੀ ਕੋਈ ਵਸਤਰ ਵਗੈਰਾ ਦਿੱਤੇ ਗਏ। ਜਦੋਂ ਮਾਤਾ ਜੀ ਨੂੰ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਕੋਤਵਾਲ ਵਿਖੇ ਗ੍ਰਿਫਤਾਰ ਕੀਤਾ ਗਿਆ ਸੀ ਕਿ ਉੱਥੇ ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਕੋਈ ਵਸਤਰ ਨਹੀਂ ਦਿੱਤਾ ਹੈਗਾ। ਸਰਕਾਰਾਂ ਦੀਆਂ ਨਜ਼ਰਾਂ ਵਿੱਚ ਬਾਗੀ ਹਨ ਅਤੇ ਤਸੀਹੇ ਦੇ ਦੇ ਕੇ ਡੁਲਾਉਂਦੇ ਹਨ ਕਿ ਕਿਤੇ ਡੋਲ ਜਾਵਣ ਅਤੇ ਹਾਰ ਮੰਨ ਲੈਣ। ਅੱਜ 10 ਪੋਹ ਦਾ ਸਮਾਂ ਹੁੰਦਾ ਹੈ ਤੇ ਜਾਨੀ ਖਾਂ ਤੇ ਮਾਨੀ ਖਾਂ, ਜੋ ਇਸ ਕੋਤਵਾਲ ਦੇ ਮੁਖੀ ਸਨ, ਇਹ ਸਰਹੰਦ ਵਿਖੇ ਖਬਰ ਦਿੰਦੇ ਹਨ ਵਜ਼ੀਰ ਖਾਂ ਨੂੰ ਕਿ ਗੁਰੂ ਦੇ ਛੋਟੇ ਲਾਲ ਅਤੇ ਮਾਤਾ ਜੀ ਪਕੜੇ ਗਏ ਹਨ। ਇਹ ਜਿੱਥੇ ਵਜ਼ੀਰ ਖਾਂ ਮੁਗਲ ਫੌਜਾਂ ਗੁਰੂ ਜੀ ਨੂੰ ਇੰਨਾ ਲੰਬੇ ਸਮਾਂ ਘੇਰਾ ਪਾ ਕੇ ਵੀ ਨਾ ਫੜ ਸਕਣ ਕਾਰਨ ਦੁਖੀ ਪਰਤੀਆਂ ਸੀ ਅਤੇ ਜਦੋਂ ਉਸ ਨੂੰ ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਗ੍ਰਿਫਤਾਰੀ ਬਾਰੇ ਪਤਾ ਚੱਲਦਾ ਹੈ ਤਾਂ ਉਸ ਦੀ ਉਮੀਦ ਜਾਗਦੀ ਹੈ। ਉਸ ਨੇ ਸੋਚਿਆ ਕਿ ਹੁਣ ਗੁਰੂ ਨੂੰ ਮਾਂ ਤੇ ਪੁੱਤਰ ਦਾ ਮੋਹ ਮੇਰੇ ਕੋਲ ਖਿੱਚ ਕੇ ਲੈ ਆਵੇਗਾ ਅਤੇ ਗੁਰੂ ਮੇਰੇ ਅੱਗੇ ਝੁਕਣ ਲਈ ਮਜਬੂਰ ਹੋ ਜਾਵੇਗਾ। 10 ਪੋਹ ਨੂੰ ਮਾਤਾ ਜੀ ਨੇ ਸਾਹਿਬਜ਼ਾਦਿਆਂ ਨੂੰ ਸਰਹੰਦ ਲਿਆਂਦਾ ਗਿਆ। ਹੁਣ ਮੋਰਿੰਡੇ ਤੋਂ ਕਿਸ ਤਰ੍ਹਾਂ ਲੈ ਕੇ ਗਏ ਸਨ ਸਰਹੰਦ ਨੂੰ, ਇਸ ਬਾਰੇ ਵੀ ਵਿਦਵਾਨਾਂ ਨੇ ਵੱਖ-ਵੱਖ ਬਿਆਨ ਦਿੱਤੇ ਹਨ। ਕਿਤੇ ਰੱਥ ਦਾ ਵੀ ਜ਼ਿਕਰ ਹੈ ਤੇ ਕਿਤੇ ਖੱਚਰਾਂ ਦਾ ਵੀ ਜ਼ਿਕਰ ਹੈ। ਜਿਵੇਂ ਕੋਤਵਾਲ 'ਚ ਰੱਖਿਆ ਗਿਆ, ਇਹ ਸੋਚ ਕੇ ਲੱਗਦਾ ਨਹੀਂ ਹੈ ਕਿ ਉਹਨਾਂ ਨੂੰ ਰੱਥ 'ਤੇ ਲੈ ਕੇ ਗਏ ਹੋਣਗੇ। ਜਦੋਂ ਸਰਹੰਦ ਮਾਤਾ ਜੀ ਅਤੇ ਸਾਹਿਬਜ਼ਾਦੇ ਪਹੁੰਚਦੇ ਹਨ ਤਾਂ ਵਜ਼ੀਰ ਖਾਂ ਦੇ ਹੁਕਮ ਨਾਲ ਉਹਨਾਂ ਨੂੰ ਠੰਡੇ ਬੁਰਜ ਵਿੱਚ ਰੱਖਿਆ ਜਾਂਦਾ ਹੈ। ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੇ ਠੰਡੇ ਬੁਰਜ ਦੇ ਵਿੱਚ ਅੱਜ ਪਹਿਲੀ ਰਾਤ 10 ਪੋਹ ਦੀ ਰਾਤ ਗੁਜ਼ਾਰੀ। ਇਸ ਠੰਡੇ ਬੁਰਜ ਅੰਦਰ ਕਈ ਕੁਝ ਵਰਤਿਆ, ਇਸ ਦਾ ਜ਼ਿਕਰ ਅੱਗੇ ਆਪਾਂ 11 ਪੋਹ ਤੇ 12 ਪੋਹ ਦੇ ਇਤਿਹਾਸ ਵਿੱਚ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ। ਧੰਨ ਮਾਤਾ ਜੀ ਅਤੇ ਮਹਾਨ ਬਾਬੇ। ਹੁਣ ਤੀਸਰੇ ਪਾਸੇ ਗੁਰੂ ਸਾਹਿਬ ਜੀ ਦੀ ਗੱਲ ਕਰਦੇ ਹਾਂ ਕਿ ਗੁਰੂ ਸਾਹਿਬ ਗੜ੍ਹੀ ਚੋਂ ਨਿਕਲੇ ਅਤੇ ਮਾਛੀਵਾੜੇ ਪਹੁੰਚੇ। ਫਿਰ ਇੱਥੋਂ ਦੀ ਭਾਈ ਪੰਜਾਬਾ, ਭਾਈ ਗੁਲਾਬਾ ਆਪਣੇ ਘਰ ਲੈ ਗਏ। ਇਹ 9 ਪੋਹ ਦੀ ਬਾਤ ਹੈ। ਇਹ ਗੁਰੂ ਸਾਹਿਬ ਨੂੰ ਚੰਗੀ ਤਰ੍ਹਾਂ ਜਾਣਦੇ ਸਨ। ਇਹ ਮਸੰਦ ਸਨ ਗੁਰੂ ਘਰ ਦੇ। ਸਰਕਾਰ ਵੱਲੋਂ ਹੁਕਮ ਜਾਰੀ ਸਨ ਕਿ ਕਿਸੇ ਨੇ ਵੀ ਪਨਾਹ ਨਹੀਂ ਦੇਣੀ। ਇਹਨਾਂ ਦੇ ਮਨ ਅੰਦਰ ਵੀ ਡਰ ਪੈਦਾ ਹੋਇਆ। ਇਹਨਾਂ ਨੇ ਗੁਰੂ ਸਾਹਿਬ ਅੱਗੇ ਥਾਲ ਭੇਟ ਕੀਤਾ ਜਿਸ 'ਚ ਮਾਇਆ ਸੀ। ਉਸ ਦਾ ਭਾਵ ਸੀ ਕਿ ਗੁਰੂ ਸਾਹਿਬ ਹੁਣ ਇੱਥੋਂ ਚਲੇ ਜਾਣ ਤਾਂ ਜੋ ਅਸੀਂ ਤੇ ਸਾਡਾ ਪਰਿਵਾਰ ਬਚ ਜਾਵੇ। ਇਹਨਾਂ ਲਈ ਹੀ ਗੁਰੂ ਨੇ ਸਭ ਕੁਝ ਵਾਰ ਦਿੱਤਾ ਅਤੇ ਇਹਨਾਂ ਦੇ ਮਨ 'ਚ ਆਪਣੀ ਮੌਤ ਦਾ ਡਰ ਬਣਿਆ ਹੈ। ਇਹ ਪ੍ਰੇਮ ਦੀਆਂ ਖੇਡਾਂ ਹਰੇਕ ਦੇ ਵੱਸ ਦੀਆਂ ਨਹੀਂ ਹੁੰਦੀਆਂ। ਪ੍ਰੇਮ ਦੀ ਖੇਡ ਵੇਖਣੀ ਹੈ ਤੇ ਗਨੀ ਖਾਂ, ਨਵੀਂ ਖਾਂ ਪਾਸੋਂ ਵੇਖੋ, ਜਿਨ੍ਹਾਂ ਨੂੰ ਗੁਰੂ ਸਾਹਿਬ ਨੇ ਫਰਜ਼ੰਦ ਆਖ ਦਿੱਤਾ। ਉੱਥੇ ਨਜ਼ਦੀਕ ਹੀ ਦੋ ਪ੍ਰੇਮੀ ਜੋ ਗੁਰੂ ਸਾਹਿਬ ਨੂੰ ਅਕਸਰ ਸ੍ਰੀ ਅਨੰਦਪੁਰ ਸਾਹਿਬ ਮਿਲਦੇ ਰਹਿੰਦੇ ਸਨ, ਮੁਸਲਮਾਨ ਸਨ।
ਗਣੀ ਖਾਂ ਤੇ ਨਬੀ ਖਾਨ ਦੀ ਆਪਾਂ ਗੱਲ ਕਰ ਰਹੇ ਹਾਂ। ਸੋ ਗਣੀ ਖਾਂ ਤੇ ਨਬੀ ਖਾਂ ਮੁਸਲਮਾਨ ਸਨ, ਜੋ ਚੰਗੀ ਨਸਲ ਦੇ ਘੋੜੇ ਦੀਆਂ ਕਰਦੇ ਸਨ ਗੁਰੂ ਘਰ 'ਚ ਅਤੇ ਬੇਹੱਦ ਪਿਆਰੇ ਸੇਵਕ ਸਨ ਗੁਰੂ ਘਰ ਦੇ। ਜਦੋਂ ਇਹਨਾਂ ਨੂੰ ਪਤਾ ਲੱਗਾ ਕਿ ਗੁਰੂ ਸਾਹਿਬ ਸਾਡੇ ਇਲਾਕੇ ਵਿੱਚ ਪੰਜਾਬੇ ਦੇ ਘਰ ਪਹੁੰਚੇ ਹਨ, ਤੇ ਇਹ ਦੋਨੋਂ ਭਰਾਵੋ ਬੇਨਤੀਆਂ ਕਰਕੇ ਆਪਣੇ ਘਰ ਲੈ ਜਾਂਦੇ ਹਨ। ਜੋ ਕੁਝ ਪਿੱਛੇ ਵਾਪਰਿਆ ਸੀ, ਇਹ ਭਰਾਵਾਂ ਨੂੰ ਪਤਾ ਸੀ, ਜੋ ਵੀ ਹਾਲਾਤ ਉਸ ਸਮੇਂ ਬਣੇ ਸਨ। ਇਹਨਾਂ ਨੇ ਗੁਰੂ ਸਾਹਿਬ ਦੀ ਬਹੁਤ ਸੇਵਾ ਕੀਤੀ। ਇੱਥੇ ਹੀ ਇਤਿਹਾਸ ਦਾ ਜ਼ਿਕਰ ਹੈ ਕਿ ਇੱਕ ਬਿਰਧ ਮਾਤਾ ਜੀ ਸਨ, ਜਿਨ੍ਹਾਂ ਦਾ ਨਾਮ ਮਾਤਾ ਹਰਦੇਈ ਸੀ, ਜੋ ਗੁਰੂ ਸਾਹਿਬ ਨੂੰ ਅਥਾਹ ਪ੍ਰੇਮ ਕਰਦੀ ਸੀ ਤੇ ਹਰ ਵੇਲੇ ਚੇਤੇ ਕਰਦੇ ਰਹਿਣਾ ਕਿ ਦਰਸ਼ਨ ਦੀਦਾਰੇ ਬਖਸ਼ੋ। ਇਹਨਾਂ ਨੇ ਗੁਰੂ ਸਾਹਿਬ ਲਈ ਪ੍ਰੇਮ ਨਾਲ ਇੱਕ ਖੱਦਰ ਦਾ ਚੋਲਾ ਬਣਾਇਆ ਹੋਇਆ ਸੀ ਤੇ ਮਨ ਦੀ ਇੱਛਾ ਸੀ ਕਿ ਇਹ ਗੁਰੂ ਸਾਹਿਬ ਪਹਿਨਣ। ਇਹਨਾਂ ਦੇ ਘਰ ਜਾ ਕੇ ਕਿਸੇ ਨੇ ਦੱਸਿਆ ਕਿ ਕਲਗੀਆਂ ਵਾਲੇ ਪਾਤਸ਼ਾਹ ਜੀ ਆਏ ਹਨ। ਮਾਤਾ ਜੀ ਨੂੰ ਪਤਾ ਲੱਗਿਆ, ਉਹਨਾਂ ਦੀ ਖੁਸ਼ੀ ਸੰਭਾਲੀ ਨਾ ਗਈ। ਉਹਨਾਂ ਨੇ ਪ੍ਰੇਮ ਨਾਲ ਗੁਰੂ ਸਾਹਿਬ ਦੇ ਦਰਸ਼ਨ ਦੀਦਾਰੇ ਕੀਤੇ ਅਤੇ ਚੋਗਾ ਭੇਟ ਕੀਤਾ ਅਤੇ ਉੱਥੇ ਹੀ ਉਹ ਮਾਤਾ ਹਿਰਦੇਈ ਜੀ ਆਪਣੇ ਪ੍ਰਾਣ ਵੀ ਤਿਆਗ ਦਿੰਦੇ ਹਨ। ਪ੍ਰੇਮ ਵਾਲਿਆਂ ਕੋਲ ਗੁਰੂ ਸਾਹਿਬ ਆਪ ਚੱਲ ਕੇ ਜਾਂਦੇ ਰਹੇ। ਇਤਿਹਾਸ ਵਿੱਚ ਬਹੁਤ ਥਾਵਾਂ 'ਤੇ ਜ਼ਿਕਰ ਮਿਲ ਜਾਂਦਾ ਹੈ। ਗੁਰੂ ਸਾਹਿਬ ਨੇ ਉਸ ਮਾਤਾ ਦੀ ਅੰਤਿਮ ਇੱਛਾ ਪੂਰੀ ਕੀਤੀ ਅਤੇ ਅੰਤਿਮ ਸਮਾਂ ਸੰਭਾਲਿਆ। ਗਣੀ ਖਾਂ ਅਤੇ ਨਬੀ ਖਾਂ ਜੀ ਕੋਲ ਰਹਿੰਦਿਆਂ ਅੱਜ 10 ਪੋਹ ਦਾ ਸਮਾਂ ਹੋ ਗਿਆ ਸੀ। ਇਹਨਾਂ ਭਰਾਵਾਂ ਨੇ ਗੁਰੂ ਸਾਹਿਬ ਜੀ ਨੂੰ ਇਸ ਇਲਾਕੇ ਦੇ ਤੋਂ ਸੁਰੱਖਿਅਤ ਬਾਹਰ ਕੱਢਣ ਦੀ ਜੁਗਤ ਬਣਾਈ। ਇਹ ਫਿਰ 11 ਪੋਹ ਦੀ ਪਿਛਲੀ ਰਾਤ ਤੋਂ ਕਿਵੇਂ ਉੱਚ ਦੇ ਪੀਰ ਬਣ ਕੇ ਅਗਾਂਹ ਦੇ ਸਫ਼ਰ ਲਈ ਗੁਰੂ ਸਾਹਿਬ ਜਾਂਦੇ ਹਨ, ਇਹ ਆਪਾਂ ਤੁਹਾਨੂੰ 11 ਪੋਹ ਦੇ ਇਤਿਹਾਸ ਵਿੱਚ ਸਾਂਝਾ ਕਰਾਂਗੇ। ਸੋ ਸਾਧ ਸੰਗਤ ਜੀ, ਅੱਜ ਆਪਾਂ 10 ਪੋਹ ਦਾ ਇਤਿਹਾਸ ਤੁਹਾਡੇ ਨਾਲ ਸਾਂਝਾ ਕੀਤਾ ਹੈ। ਸੋ ਵੀਡੀਓ ਨੂੰ ਵੱਧ ਤੋਂ ਵੱਧ ਆਪਣੇ ਘਰ ਪਰਿਵਾਰ ਬੱਚਿਆਂ ਨਾਲ ਸਾਂਝੀ ਕਰੋ ਤੇ ਹੋਰਨਾਂ ਨਾਲ ਵੀ ਸਾਂਝੀ ਕਰੋ, ਤਾਂ ਕਿ ਗੁਰੂ ਦਾ ਇਤਿਹਾਸ ਆਪਣੇ ਹਰ ਇੱਕ ਘਰ ਦੇ ਵਿੱਚ ਪਹੁੰਚੇ ਤੇ ਸਭ ਨੂੰ ਇਤਿਹਾਸ ਬਾਰੇ ਜਾਣਕਾਰੀ ਹੋਵੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਈ ਭੁੱਲ ਚੁੱਕ ਗਲਤੀ ਹੋਈ ਹੋਵੇ ਤਾਂ ਮਾਫ ਕਰਨਾ ਜੀ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।